ਥਾਣੇ 'ਚੋਂ ਚੋਰੀ ਹੋ ਜਾਵੇ, ਸੁਣ ਕੇ ਬੜਾ ਅਜੀਬ ਜਿਹਾ ਲੱਗਦਾ ਹੈ। ਪੰਜਾਬ ਦੇ ਮਾਲਖਾਨਿਆਂ ਦੇ ਵਿੱਚੋਂ ਜਾਂ ਕੋਤਾਂ ਦੇ ਵਿੱਚੋਂ 10 ਅਸਲੇ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਗਾਇਬ ਅਸਲੇ ਦਾ ਪਤਾ ਲਾਉਣ ਦੀ ਥਾਂ ਪੁਲਿਸ ਅਧਿਕਾਰੀ ਟਾਲਾ ਵੱਟ ਰਹੇ ਆ।
ਜਿੱਥੇ ਅਸਲਾ ਚੋਰੀ ਹੋਇਆ, ਆ ਜਿਹੜੀ ਪੁਲਿਸ ਖੜੀ, ਤੁਸੀਂ ਇਹਨਾਂ ਨੂੰ ਕੀ ਸਮਝਦੇ? ਬੜੀ ਪੱਧਰੀ ਆ। ਵੇਖੋ ਰਾਤ ਰਾਤ ਕਿੱਦਾਂ ਜਕੜ ਬੰਦ ਕਰਕੇ ਲਿਆਉਂਦੇ ਆ।
ਕੋਤਾਂ ਥਾਣਿਆਂ 'ਚੋਂ ਹਥਿਆਰ ਗਾਇਬ ਹੋਣ ਦਾ ਇਹ ਮਸਲਾ ਉੱਚ ਅਦਾਲਤ 'ਚ ਸਾਲ 2022 'ਚ ਪਹੁੰਚਦਾ, ਜਦੋਂ ਤਰਨਤਾਰਨ ਸਿਟੀ ਦੇ ਥਾਣੇ 'ਚੋਂ ਇੱਕ ਸ਼ਖਸ ਦਾ ਜਮ੍ਹਾਂ ਕਰਾਇਆ ਹਥਿਆਰ ਗੁੰਮ ਹੋਣ ਦੀ ਖਬਰ ਮਿਲਦੀ। ਇਕੱਲਾ ਤਰਨਤਾਰਨ ਥਾਣਾ ਹੀ ਨਹੀਂ, ਬਠਿੰਡਾ ਦੇ ਦਿਆਲਪੁਰਾ ਥਾਣੇ 'ਚੋਂ ਵੀ ਅਸਲਾ ਗਾਇਬ ਹੋਣ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਆਇਆ ਸੀ। ਥਾਣਾ ਕਰਤਾਰਪੁਰ 'ਚੋਂ ਹਥਿਆਰ ਚੋਰੀ ਦਾ ਇੱਕ ਹੋਰ ਮਾਮਲਾ ਸਾਲ 2016 'ਚੋਂ ਸਾਹਮਣੇ ਆਇਆ ਸੀ। ਇੱਥੇ ਮਾਲਖਾਨੇ 'ਚੋਂ ਰਾਈਫਲ AK-47 ਚੋਰੀ ਹੋ ਗਈ ਸੀ।
TheCaseTimeLine.
Sat Sri ਅਕਾਲ, Rozana Spokesman ਵੇਖ ਰਹੇ ਸਾਰੇ ਦਰਸ਼ਕਾਂ ਦਾ NavjotDhaliwal ਵੱਲੋਂ ਸਵਾਗਤ ਹੈ। ਘਰਾਂ 'ਚ ਚੋਰੀਆਂ ਹੁੰਦੀਆਂ, ਸੜਕਾਂ ਤੇ ਲੁੱਟਾਂ ਖੋਹਾਂ ਹੁੰਦੀਆਂ, ਇੱਥੋਂ ਤੱਕ ਕਿ ਦੁਕਾਨਾਂ 'ਚ ਵੜ ਕੇ ਸ਼ਰੇਆਮ ਹਥਿਆਰਾਂ ਦੀ ਨੋਕ ਤੇ ਲੁੱਟ ਜਿਹੀਆਂ ਵਾਰਦਾਤਾਂ ਸੁਣੀਆਂ ਤਾਂ ਆਮ ਹੋਣਗੀਆਂ, ਪਰ ਥਾਣੇ 'ਚੋਂ ਚੋਰੀ ਹੋ ਜਾਵੇ, ਸੁਣ ਕੇ ਬੜਾ ਅਜੀਬ ਜਿਹਾ ਲੱਗਦਾ ਹੈ। ਅਜੀਬ ਹੀ ਨਹੀਂ ਲੱਗਦਾ, ਹੈਰਾਨੀ ਵੀ ਹੁੰਦੀ ਹੈ, ਅਚੰਭਾ ਵੀ ਹੁੰਦਾ। ਅਸਲਾ ਚੋਰੀ ਹੋਇਆ ਜਾਂ ਫਿਰ ਗਾਇਬ ਹੋਇਆ, ਇਹ ਇੱਕ ਮਿਸਟਰੀ ਬਣੀ ਹੋਈ ਹੈ, ਇੱਕ ਉਲਝਣ ਤਾਣੀ ਹੈ। ਇਹ ਆਪਣੇ ਆਪ 'ਚ ਇੱਕ ਅਚੰਭਾ ਹੈ। ਪੰਜਾਬ ਦੇ ਕਈ ਥਾਣਿਆਂ 'ਚੋਂ ਅਸਲਾ ਗਾਇਬ ਹੋਣ ਦੀ ਖਬਰ ਮਿਲੀ ਹੈ। ਪਿਛਲੇ 2 ਸਾਲਾਂ 'ਚ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆਏ ਤੇ ਫਿਰ ਇਹ ਮਸਲਾ ਹਾਈ ਕੋਰਟ ਦੇ ਦਰਵਾਜ਼ੇ ਤੇ ਪਹੁੰਚਦਾ ਹੈ ਤੇ ਉੱਚ ਅਦਾਲਤ ਨੇ ਪੰਜਾਬ ਪੁਲਿਸ ਨੂੰ ਫਟਕਾਰ ਵੀ ਲਾਈ ਹੈ ਤੇ ਸਵਾਲ ਵੀ ਪਾਏ ਨੇ ਕਿ ਕਿੱਥੇ ਗਿਆ ਉਹ ਅਸਲਾ ਜਿਹੜਾ ਨਹੀਂ ਮਿਲ ਰਿਹਾ ਤੇ ਕਾਰਵਾਈ ਕੀ ਹੋਈ ਹੈ। ਅਫਸਰਾਂ ਨੂੰ ਇਸ ਬਾਬਤ ਨੋਟਿਸ ਦਿੱਤਾ ਗਿਆ ਕਿ ਥਾਣਿਆਂ 'ਚੋਂ ਗੁੰਮ ਹੋਏ ਅਸਲਿਆਂ ਦੀ ਪੂਰੀ ਜਾਣਕਾਰੀ ਜਿਹੜੀ ਹੈ ਮੁਹੱਈਆ ਕਰਵਾਈ ਜਾਵੇ, ਕਿਉਂਕਿ ਜਦੋਂ ਕਿਸੇ ਅਫਸਰ ਦਾ ਸਰਕਾਰੀ ਅਸਲਾ ਗੁੰਮ ਹੋ ਜਾਵੇ, ਉਹਦੇ ਵਿੱਚ ਕਈ ਤਰੀਕੇ ਦੀਆਂ ਧਾਰਾਵਾਂ ਲੱਗ ਸਕਦੀਆਂ ਨੇ, ਸਸਪੈਂਸ਼ਨ ਹੋ ਸਕਦੀ ਹੈ, ਡਿਪਾਰਟਮੈਂਟਲ ਖੁੱਲ੍ਹ ਸਕਦੀ ਹੈ। ਪੰਜਾਬ ਦੇ ਮਾਲਖਾਨਿਆਂ ਦੇ ਵਿੱਚੋਂ ਜਾਂ ਕੋਤਾਂ ਦੇ ਵਿੱਚੋਂ 10 ਅਸਲੇ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੰਜਾਬ ਹਰਿਆਣਾ ਉੱਚ ਅਦਾਲਤ ਦੀ ਸਖਤ ਟਿੱਪਣੀ ਵੀ ਵੇਖਣ ਨੂੰ ਮਿਲੀ ਹੈ। ਪੰਜਾਬ ਪੁਲਿਸ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਝਾੜ ਪਾਈ ਹੈ। ਮੌਜੂਦਾ ਹਾਲਾਤ 'ਚ ਪੰਜਾਬ ਪੁਲਿਸ ਦੀ ਹਾਲਤ ਕੁਝ ਤਰਸਯੋਗ ਨਜ਼ਰ ਆ ਰਹੀ ਹੈ, ਇਹ ਹਾਈ ਕੋਰਟ ਕਹਿ ਰਹੀ ਹੈ, ਅਸੀਂ ਨਹੀਂ।
ਗਾਇਬ ਅਸਲੇ ਦਾ ਪਤਾ ਲਾਉਣ ਦੀ ਥਾਂ ਪੁਲਿਸ ਅਧਿਕਾਰੀ ਟਾਲਾ ਵੱਟ ਰਹੇ ਆ। 4 ਮਹੀਨੇ ਅੰਦਰ ਰਿਕਵਰੀ ਦਾ ਵਾਅਦਾ ਕੀਤਾ ਗਿਆ ਸੀ। ਮਾਲਖਾਨਿਆਂ ਚੋਂ ਗਾਇਬ ਹਥਿਆਰਾਂ ਚੋਂ ਸਿਰਫ ਰਿਕਵਰੀ ਜਿਹੜੀ ਆ ਉਹ ਇੱਕ ਦੀ ਹੋਈ ਆ। ਸ਼ੁਰੂਆਤ 'ਚ ਅਦਾਲਤ ਨੂੰ 14 ਹਥਿਆਰ ਗਾਇਬ ਹੋਣ ਦੀ ਸੂਚਨਾ ਦਿੱਤੀ ਗਈ। ਰਿਕਵਰੀ ਤੋਂ ਬਾਅਦ ਇਹ ਗਿਣਤੀ ਘਟਾ ਕੇ 10 ਦੱਸੀ ਗਈ ਹੈ। 12 ਨਵੰਬਰ ਤੱਕ ਅਦਾਲਤ ਨੇ ਸੁਣਵਾਈ ਮੁਲਤਵੀ ਕਰ ਦਿੱਤੀ ਹੈ। ਉਦੋਂ ਤੱਕ ਹਾਈ ਕੋਰਟ ਨੇ ਮਸਲੇ ਦੀ ਤਾਜ਼ਾ ਸਥਿਤੀ ਰਿਪੋਰਟ ਜਿਹੜੀ ਹੈ ਉਸ ਦੇ ਉੱਤੇ ਸਟੇਟਸ ਰਿਪੋਰਟ ਯਾਨੀ ਕਿ ਮੰਗ ਲਈ ਹੈ। ਇੱਕ ਪਾਸੇ ਪੰਜਾਬ ਹਰਿਆਣਾ ਹਾਈ ਕੋਰਟ ਜਿੱਥੇ ਇਸ ਮਸਲੇ ਨੂੰ ਗੰਭੀਰਤਾ ਨਾਲ ਲਿਆ ਜਾ ਰਿਹਾ ਹੈ, ਪਰ ਲੀਡਰ ਇਸ ਨੂੰ ਛੋਟੀ-ਮੋਟੀ ਹੀ ਗੱਲ ਸਮਝਦੇ ਆ।
ਜਿੱਥੇ ਅਸਲਾ ਚੋਰੀ ਹੋਇਆ, ਆ ਜਿਹੜੀ ਪੁਲਿਸ ਖੜੀ, ਤੁਸੀਂ ਇਹਨਾਂ ਨੂੰ ਕੀ ਸਮਝਦੇ? ਬੜੀ ਪੱਧਰੀ ਆ। ਵੇਖੋ ਰਾਤ ਰਾਤ ਕਿੱਦਾਂ ਜਕੜ ਬੰਦ ਕਰਕੇ ਲਿਆਉਂਦੇ ਆ। ਇਹ ਏਦਾਂ ਦੀ ਕੋਈ ਗੱਲ ਨਹੀਂ, ਕੋਈ ਨਿੱਕੀ ਮੋਟੀ ਵਾਰਦਾਤ ਹੋ ਜਾਂਦੀ ਹੈ। ਇਹ ਗੱਲਾਂ ਵੇਖੋ ਪੰਜਾਬ ਦੇ ਵਿੱਚ ਕਿਤੇ ਪਹਿਲੀ ਵਾਰ ਨਹੀਂ ਹੁੰਦੀਆਂ ਇਹ, ਬਟ ਇਹਦਾ ਮਤਲਬ ਇਹ ਨਹੀਂ ਕਿ ਇਹਨਾਂ ਦਾ ਹੱਲ ਕੋਈ ਨਹੀਂ। ਅਸੀਂ ਹੁਣ ਤੱਕ ਕਿੰਨੇ ਫੜੇ, ਕਈ ਵਾਰਦਾਤਾਂ ਹੁੰਦੀਆਂ ਉਸੇ ਵੇਲੇ ਫੜ ਲੈਂਦੇ ਆ, ਏਦਾਂ ਦੀ ਗੱਲ ਨਹੀਂ ਕੋਈ।
ਕੋਤਾਂ ਥਾਣਿਆਂ 'ਚੋਂ ਹਥਿਆਰ ਗਾਇਬ ਹੋਣ ਦਾ ਇਹ ਮਸਲਾ ਉੱਚ ਅਦਾਲਤ 'ਚ ਸਾਲ 2022 'ਚ ਪਹੁੰਚਦਾ, ਜਦੋਂ ਤਰਨਤਾਰਨ ਸਿਟੀ ਦੇ ਥਾਣੇ 'ਚੋਂ ਇੱਕ ਸ਼ਖਸ ਦਾ ਜਮ੍ਹਾਂ ਕਰਾਇਆ ਹਥਿਆਰ ਗੁੰਮ ਹੋਣ ਦੀ ਖਬਰ ਮਿਲਦੀ ਹੈ। ਥਾਣਿਆਂ 'ਚੋਂ ਅਸਲੇ ਗਾਇਬ ਹੋਣ ਦੇ ਕਈ ਮਾਮਲੇ ਸਾਹਮਣੇ ਆਏ ਆ। ਇਹ ਕੇਸ ਸਾਲ 2022 'ਚ ਸਾਹਮਣੇ ਆਉਂਦਾ। ਉਸ ਵੇਲੇ ਵੀ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਨੂੰ ਹਥਿਆਰਾਂ ਦਾ ਬਿਊਰਾ ਸੌਂਪਣ ਦੇ ਹੁਕਮ ਚਾੜ੍ਹੇ ਸੀ। ਜੇਕਰ ਹਥਿਆਰ ਗੁੰਮ ਨੇ ਤਾਂ ਉਸ ਦੀ ਵੀ ਜਾਣਕਾਰੀ ਦੇਣ ਲਈ ਕਿਹਾ ਸੀ। ਸੂਬੇਦਾਰ ਮੇਜਰ ਮਾਲਵਾ ਸਿੰਘ ਦੀ ਕਾਰਬਾਈਨ ਗਾਇਬ ਹੋਣ ਤੋਂ ਬਾਅਦ ਇਹ ਮਸਲਾ ਉੱਠਿਆ। ਸੂਬੇਦਾਰ ਮੇਜਰ ਮਾਲਵਾ ਸਿੰਘ ਨੂੰ ਕਾਰਬਾਈਨ ਦਾ ਲਾਇਸੈਂਸ ਦਿੱਤਾ ਗਿਆ ਸੀ। ਉਹਨਾਂ ਨੇ ਇਸ ਨੂੰ ਤਰਨਤਾਰਨ ਪੁਲਿਸ ਸਟੇਸ਼ਨ 'ਚ ਜਮ੍ਹਾਂ ਕਰਵਾ ਦਿੱਤਾ ਸੀ। ਇਲਜ਼ਾਮ ਲੱਗਿਆ ਕਿ ਬਖਸ਼ੀਸ਼ ਸਿੰਘ ਨੇ ਇਸ ਹਥਿਆਰ ਨੂੰ ਉੱਥੋਂ ਗਾਇਬ ਕਰ ਦਿੱਤਾ। ਅਦਾਲਤ ਨੂੰ ਦੱਸਿਆ ਗਿਆ ਕਿ ਇਸ ਮਾਮਲੇ 'ਚ ਟ੍ਰਾਇਲ ਕੋਰਟ ਨੇ ਫਾਈਨਲ ਰਿਪੋਰਟ ਦਾਖਲ ਕਰ ਦਿੱਤੀ ਹੈ। ਕਾਰਬਾਈਨ ਆਪਣੇ ਰਿਸ਼ਤੇਦਾਰ ਦੀ ਦੱਸਦੇ ਹੋਏ ਦਲਜੀਤ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ। ਉਸ ਵੇਲੇ ਮਾਮਲਾ ਹਾਈ ਕੋਰਟ ਦੇ ਧਿਆਨ ਦੇ ਵਿੱਚ ਆਉਂਦਾ ਹੈ ਔਰ ਉੱਚ ਅਦਾਲਤ 'ਚ ਤਰਨਤਾਰਨ ਦੇ ਐਸਐਸਪੀ ਨੇ ਹਲਫਨਾਮਾ ਵੀ ਦਾਖਲ ਕੀਤਾ। ਉਸ ਅੰਦਰ ਰਿਕਵਰੀ ਨੂੰ ਲੈ ਕੇ ਸਿੱਧਾ ਕੋਈ ਜਵਾਬ ਨਹੀਂ ਸੀ ਦਿੱਤਾ ਗਿਆ। ਇਕੱਲਾ ਤਰਨਤਾਰਨ ਥਾਣਾ ਹੀ ਨਹੀਂ, ਬਠਿੰਡਾ ਦੇ ਦਿਆਲਪੁਰਾ ਥਾਣੇ 'ਚੋਂ ਵੀ ਅਸਲਾ ਗਾਇਬ ਹੋਣ ਦਾ ਮਾਮਲਾ ਕਾਫੀ ਸੁਰਖੀਆਂ ਦੇ ਵਿੱਚ ਆਇਆ ਸੀ। ਇਹ ਕੇਸ 'ਚ ਤਾਂ ਥਾਣਾ ਮੁਨਸ਼ੀ ਹੀ ਲਪੇਟੇ 'ਚ ਆ ਗਿਆ ਸੀ।
ਕਿਉਂਕਿ ਥਾਣੇ ਦੇ ਮੁਨਸ਼ੀ ਕੋਲ ਹੀ ਅਸਲੇ ਦਾ ਸਾਰਾ ਰਿਕਾਰਡ ਹੁੰਦਾ ਹੈ, ਉਸੇ ਕੋਲੇ ਉਸ ਮਾਲਖਾਨੇ ਦੀਆਂ ਚਾਬੀਆਂ ਹੁੰਦੀਆਂ ਨੇ। ਥਾਣੇ ਦੇ ਮਾਲਖਾਨੇ 'ਚੋਂ ਹਥਿਆਰਾਂ ਸਣੇ ਡਰੱਗ ਮਨੀ ਵੀ ਜਿਹੜੀ ਹੈ ਗੁੰਮ ਹੋਈ ਸੀ, ਗਾਇਬ ਹੋ ਗਈ ਸੀ। ਇਹ ਕਿਵੇਂ ਹੋ ਗਈ, ਸ਼ਹਿ ਤੇ ਹੋਈ ਜਾਂ ਫਿਰ ਕੋਈ ਲੁੱਟ ਕੇ ਲੈ ਗਿਆ? ਬਠਿੰਡਾ ਦੇ ਥਾਣੇ ਤੋਂ ਵੀ ਅਸਲਾ ਗਾਇਬ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਬਠਿੰਡਾ ਅਧੀਨ ਪੈਂਦੇ ਥਾਣਾ ਦਿਆਲਪੁਰਾ ਭਾਈਕਾ ਦੀ ਕੋਚ ਚੋਂ ਹਥਿਆਰ ਗੁੰਮ ਹੋਏ ਸਨ। ਮਾਲਖਾਨੇ ਚੋਂ ਕਈ ਹਥਿਆਰ ਤੇ 7 ਲੱਖ ਦੇ ਕਰੀਬ ਡਰੱਗ ਮਨੀ ਗਾਇਬ ਹੋਣ ਦੇ ਇਲਜ਼ਾਮ ਲੱਗੇ ਸੀ। ਸਾਲ 2022 ਚ ਥਾਣਾ ਦਿਆਲਪੁਰਾ ਦੇ ਮਾਲਖਾਨੇ ਦੀ ਚੈਕਿੰਗ ਹੋਈ। ਰਿਕਾਰਡ ਚੋਂ ਦਰਜ ਅਸਲੇ ਨਾਲੋਂ ਮਾਲਖਾਨੇ ਅੰਦਰ ਘੱਟ ਹਥਿਆਰ ਪਾਏ ਗਏ। ਅਸਲਾ ਆਮ ਲੋਕਾਂ ਵੱਲੋਂ ਸਾਲ 2015 ਤੋਂ 2021 ਦੇ ਦਰਮਿਆਨ ਜਮ੍ਹਾਂ ਕਰਵਾਇਆ ਗਿਆ ਸੀ। ਬਠਿੰਡਾ ਪੁਲਿਸ ਨੇ ਮੁਨਸ਼ੀ ਸੰਦੀਪ ਸਿੰਘ ਖਿਲਾਫ ਕੇਸ ਦਰਜ ਕਰ ਲਿਆ, ਪਰ ਮੁਨਸ਼ੀ ਫਰਾਰ ਸੀ। ਅਕਤੂਬਰ 2021 ਤੋਂ ਅਪ੍ਰੈਲ 2022 ਦੌਰਾਨ ਦਿਆਲਪੁਰਾ ਦੀ ਹਿਰਾਸਤ ਚੋਂ 8 ਤੋਂ ਵੱਧ ਹਥਿਆਰ ਤੇ ਡਰੱਗ ਮਨੀ ਗਾਇਬ ਹੁੰਦੀ ਹੈ। ਉਸ ਵੇਲੇ ਹੈੱਡ ਕਾਂਸਟੇਬਲ ਸੰਦੀਪ ਸਿੰਘ ਬਤੌਰ ਮੁੱਖ ਮੁਨਸ਼ੀ ਉੱਥੇ ਤਾਇਨਾਤ ਸੀ। ਜਾਂਚ ਦੌਰਾਨ ਖੁਲਾਸਾ ਹੋਇਆ ਸੀ, ਪੁਲਿਸ ਹਿਰਾਸਤ 'ਚ ਜਮ੍ਹਾਂ ਪ੍ਰਾਈਵੇਟ ਹਥਿਆਰ, ਗਹਿਣੇ ਤੇ ਨਕਦੀ ਗਾਇਬ ਨੇ। ਗਾਇਬ ਹਥਿਆਰ ਫਾਜ਼ਿਲਕਾ ਤੇ ਰਾਮਪੁਰਾ 'ਚ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਤੋਂ ਬਰਾਮਦ ਹੁੰਦੇ ਹੈ ਔਰ ਮੁਨਸ਼ੀ ਸੰਦੀਪ ਸਿੰਘ ਹਥਿਆਰਾਂ ਦੀ ਗੁੰਮਸ਼ੁਦਗੀ ਨਾਲ ਸੰਬੰਧਿਤ ਤਿੰਨ ਵੱਖੋ-ਵੱਖ ਮਾਮਲਿਆਂ 'ਚ ਮੁਲਜ਼ਮ ਸੀ। ਪਹਿਲਾ ਮਾਮਲਾ ਰਾਮਪੁਰਾ ਥਾਣੇ 'ਚ ਦਰਜ ਕੀਤਾ ਗਿਆ ਸੀ, ਜਿੱਥੇ ਨਸ਼ਾ ਤਸਕਰ ਤੋਂ ਬਰਾਮਦ ਹਥਿਆਰ ਵੀ ਪਹਿਲਾਂ ਕਿਸੇ ਮੁਲਜ਼ਮ ਤੋਂ ਬਰਾਮਦ ਹੋਇਆ ਸੀ। ਦੂਜਾ ਮਾਮਲਾ ਫਾਜ਼ਿਲਕਾ ਜ਼ਿਲ੍ਹੇ 'ਚ ਦਰਜ ਕੀਤਾ ਗਿਆ ਸੀ, ਜਿੱਥੇ ਪੁਲਿਸ ਨੇ ਸਤਨਾਮ ਸਿੰਘ ਤੇ ਕੁਲਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ। ਉਹਨਾਂ ਕੋਲੋਂ ਨਾਜਾਇਜ਼ ਹਥਿਆਰ ਜਿਹੜੇ ਆ ਉਹ ਬਰਾਮਦ ਕੀਤੇ ਗਏ ਸਨ। ਖੁਲਾਸਾ ਹੋਇਆ ਸੀ ਕਿ ਹਥਿਆਰ ਕਥਿਤ ਤੌਰ ਤੇ ਮੁਨਸ਼ੀ ਸੰਦੀਪ ਸਿੰਘ ਤੋਂ ਖਰੀਦੇ ਗਏ ਆ। ਤੀਸਰਾ ਮਾਮਲਾ ਥਾਣਾ ਦਿਆਲਪੁਰਾ 'ਚ ਦਰਜ ਹੁੰਦਾ ਹੈ, ਜਿੱਥੋਂ ਸਾਰੇ ਹਥਿਆਰ ਤੇ ਡਰੱਗ ਮਨੀ ਗਾਇਬ ਹੋਈ ਸੀ। 8 ਜਨਵਰੀ ਨੂੰ ਮੁਨਸ਼ੀ ਸੰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪਰ ਕੋਈ ਬਰਾਮਦਗੀ ਨਹੀਂ ਹੁੰਦੀ। ਬਰਾਮਦਗੀ ਨਾ ਹੋਣ ਦਾ ਅਸਲ ਕਾਰਨ ਇਹ ਸੀ ਕਿ ਕੁਝ ਹਥਿਆਰ ਸੂਬੇ ਤੋਂ ਬਾਹਰ ਵੇਚੇ ਜਾ ਚੁੱਕੇ ਸੀ ਔਰ ਇਸ ਕੇਸ ਦੇ ਅੰਦਰ ਐਸਆਈਟੀ ਦਾ ਗਠਨ ਵੀ ਕਰ ਦਿੱਤਾ ਜਾਂਦਾ ਹੈ। ਔਰ ਇਸ ਮੌਕੇ ਜਿਹੜੇ ਸ਼ਖਸ ਦਾ ਹਥਿਆਰ ਗਾਇਬ ਹੋਣ ਦਾ ਸਭ ਤੋਂ ਪਹਿਲਾਂ ਪਤਾ ਲੱਗਿਆ, ਉਸ ਸ਼ਖਸ ਨੇ ਵੀ ਕੈਮਰੇ ਸਾਹਮਣੇ ਆ ਕੇ ਵੱਡੇ ਖੁਲਾਸੇ ਕੀਤੇ ਸੀ।
ਜਿਹੜਾ ਸੀਗਾ ਜੀ ਪਿਸਟਲ 32 ਬੋਰ, ਇਹ ਇੱਥੇ ਜਮ੍ਹਾਂ ਸੀਗਾ ਤੇ ਇਹ 27/5 ਨੂੰ ਰਾਮਪੁਰੇ ਸਿਟੀ ਰਾਮਪੁਰੇ ਥਾਣੇ ਦੇ ਵਿੱਚ ਫੜਿਆ ਜਾਂਦਾ। ਇਹ ਤੋਂ ਬਾਅਦ ਮੈਨੂੰ ਫੋਨ ਆਉਂਦਾ ਤੇ ਵੀ ਤੇਰਾ ਕਿੱਥੇ ਹੈਗਾ ਇਹ। ਮੈਂ ਉਹਨਾਂ ਨੂੰ ਜਦੋਂ ਦੱਸਦਾ ਵੀ ਮੇਰਾ ਮੁਕੱਦਮੇ ਦੇ ਵਿੱਚ ਅਸਲਾ, ਲਾਇਸੈਂਸੀ ਅਸਲਾ ਜਿਹੜਾ ਹੈਗਾ ਉਹ ਜਮ੍ਹਾਂ ਗਾ। ਤੇ ਇਹ ਤੋਂ ਬਾਅਦ ਜਦੋਂ ਪਤਾ ਲੱਗਦਾ ਵੀ ਉਹ ਕਿਸੇ ਨਸ਼ੇੜੀਆਂ ਕੋਲੋਂ, ਗੈਂਗਸਟਰਾਂ ਕੋਲੋਂ ਜਾਂ ਕਿਸੇ ਕੋਲੋਂ ਫੜਿਆ ਜਾਂਦਾ, ਤਾਂ ਇਸ ਤੋਂ ਬਾਅਦ ਉਹੀ ਲਾਇਸੈਂਸ ਨੰਬਰ ਤੇ ਉਹ ਜਿਹੜਾ ਚੜਿਆ ਹੋਇਆ ਸੀਗਾ, ਉਹ ਸੇਮ ਪਾਇਆ ਜਾਂਦਾ FIR ਦੇ ਵਿੱਚ। ਫਿਰ ਮੈਂ ਮੀਡੀਆ ਦੇ ਸਾਹਮਣੇ ਧਿਆਨ 'ਚ ਲਿਆਂਦੀ ਗੱਲ। ਇਹ ਕੋਈ ਰਾਬਤਾ ਨਹੀਂ ਕਾਇਮ ਕੀਤਾ ਜੀ। ਮੇਰਾ ਅੰਦਰ ਖਾਤੇ ਥੋੜਾ ਥੋੜਾ ਦਬਾਅ ਪਾਇਆ ਸੀ, ਉਹ ਮੈਂ ਕੋਰਟ 'ਚ, ਇਹ ਕੋਰਟ ਰਾਹੀਂ ਮੈਂ ਐਪਲੀਕੇਸ਼ਨ ਲਾ ਕੇ ਕੋਰਟ ਰਾਹੀਂ ਜੱਜ ਸਾਹਿਬ ਮਾਨਯੋਗ ਦਲੀਪ ਸਿੰਘ ਜੀ ਦੇ ਧਿਆਨ 'ਚ ਲਿਆਂਦੀ ਹੋਈ ਆ। ਉਹਨਾਂ ਦੀ ਤਰੀਕ ਅਗਲੇ ਮਹੀਨੇ ਦੀ, 12ਵੇਂ ਮਹੀਨੇ ਦੀ 8 ਤਰੀਕ ਪਈ ਹੋਈ ਆ ਸਾਡੀ। ਉੱਥੇ ਇਹਨਾਂ ਨੂੰ ਬੁਲਾਇਆ, ਉੱਥੇ ਜਾਂਦੇ ਨਹੀਂ ਹੈਗੇ ਪਹਿਲਾਂ ਵਾਲੇ ਜਿਹੜੇ ਜਿਹੜੇ ਮੁਲਾਜ਼ਮ ਜਿਨ੍ਹਾਂ ਨੇ ਜਮ੍ਹਾਂ ਕਰਾਇਆ ਸੀਗਾ।
ਕਿੰਨਾ ਕੁ ਡਰ ਲੱਗਦਾ?
ਪੂਰਾ ਹੀ ਡਰ ਆ ਜੀ, ਡਰ ਦਾ ਮਾਹੌਲ ਹੀ ਆ, ਥਾਂ ਥਾਂ ਤੇ ਕਤਲ ਹੋਈ ਜਾਂਦੇ ਆ। ਜਦੋਂ ਮਰਜ਼ੀ ਮੇਰੇ ਨਾਲ ਵੀ ਘਟਨਾ ਵਾਪਰ ਸਕਦੀ ਹੈ।
ਥਾਣਾ ਕਰਤਾਰਪੁਰ ਦੀ ਕੋਚ ਚੋਂ ਵੀ ਇੱਕ ਸ਼ਖਸ ਦਾ ਜਮ੍ਹਾਂ ਹਥਿਆਰ ਗਾਇਬ ਹੋਇਆ ਸੀ। ਉਦੋਂ ਵੀ ਥਾਣੇ ਦੇ ਤਤਕਾਲੀ ਮੁਨਸ਼ੀ ਕੁਲਵਿੰਦਰ ਸਿੰਘ ਤੇ ਮਾਮਲਾ ਦਰਜ ਕੀਤਾ ਗਿਆ ਸੀ। ਪਿੰਡ ਕੁੱਦੋਵਾਲ ਦੇ ਬਲਵੀਰ ਸਿੰਘ ਨੇ ਪਿਛਲੀਆਂ ਪੰਚਾਇਤੀ ਚੋਣਾਂ ਮੌਕੇ ਆਪਣੇ ਦੋ ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾਏ ਸੀ। 12 ਬੋਰ ਬੰਦੂਕ ਤੇ 32 ਬੋਰ ਦਾ ਰਿਵਾਲਵਰ ਥਾਣਾ ਕਰਤਾਰਪੁਰ ਦੇ ਵਿੱਚ ਜਮ੍ਹਾਂ ਕਰਵਾਏ ਸਨ। ਜਦੋਂ ਬਲਵੀਰ ਸਿੰਘ ਹਥਿਆਰ ਵਾਪਸ ਲੈਣ ਗਿਆ ਤਾਂ ਮੁਨਸ਼ੀ ਨੇ ਰਿਵਾਲਵਰ ਮੋੜਨ ਵੇਲੇ ਟਾਲ ਮਟੋਲ ਕੀਤੀ। ਫਿਰ ਬਲਵੀਰ ਸਿੰਘ ਨੇ ਇਸ ਦੀ ਸ਼ਿਕਾਇਤ SHO ਨੂੰ ਕੀਤੀ ਸੀ ਤੇ ਇਹ ਰਿਵਾਲਵਰ ਹਾਲੇ ਤੱਕ ਵੀ ਬਰਾਮਦ ਨਹੀਂ ਹੋ ਸਕਿਆ। ਥਾਣਾ ਕਰਤਾਰਪੁਰ ਚੋਂ ਹਥਿਆਰ ਚੋਰੀ ਦਾ ਇੱਕ ਹੋਰ ਮਾਮਲਾ ਸਾਲ 2016 ਚੋਂ ਸਾਹਮਣੇ ਆਇਆ ਸੀ। ਇੱਥੇ ਮਾਲਖਾਨੇ ਚੋਂ ਰਾਈਫਲ AK-47 ਚੋਰੀ ਹੋ ਗਈ ਸੀ। ਇਸ ਦੀ ਵਿਭਾਗੀ ਜਾਂਚ ਉਪਰੰਤ ਤਤਕਾਲੀ ਥਾਣਾ ਮੁਖੀ ਤੇ ਮੁਨਸ਼ੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਭਾਵੇਂ ਲੀਡਰ ਇਸ ਨੂੰ ਛੋਟੀ ਜਿਹੀ ਗੱਲ ਸਮਝਦੇ ਨੇ, ਪਰ ਥਾਣਿਆਂ 'ਚੋਂ ਅਸਲਾ ਗਾਇਬ ਹੋਣਾ ਵੱਡਾ ਚਿੰਤਾਜਨਕ ਤੇ ਗੰਭੀਰ ਮਸਲਾ ਹੈ, ਜਿਸ ਨੇ ਸਵਾਲ ਪੁਲਿਸ ਦੀ ਸਾਖ ਤੇ ਵੀ ਖੜੇ ਕੀਤੇ ਹੈ। ਸਵਾਲ ਇਹ ਵੀ ਹੈ ਕਿ ਥਾਣਿਆਂ 'ਚੋਂ ਅਸਲਾ ਗਾਇਬ ਹੁੰਦਾ ਹੈ ਤਾਂ ਇਸ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਕਿਸ ਦੀ ਹੁੰਦੀ ਹੈ? ਕੋਤ ਜਾਂ ਮਾਲਖਾਨਾ ਕੀ ਹੁੰਦਾ ਹੈ? ਹਰ ਜ਼ਿਲ੍ਹੇ 'ਚ ਕੋਤ ਹੁੰਦੀ ਹੈ, ਜਿੱਥੇ ਸਾਰਾ ਅਸਲਾ ਤੇ ਉਸ ਦਾ ਹਿਸਾਬ ਕਿਤਾਬ ਯਾਨੀ ਕਿ ਲੇਖਾ ਜੋਖਾ ਹੁੰਦਾ ਹੈ। ਹਰ 3 ਮਹੀਨੇ ਬਾਅਦ ਗਜ਼ਟਡ ਰੈਂਕ ਦਾ ਅਧਿਕਾਰੀ ਥਾਣੇ ਦਾ ਮਾਲਖਾਨਾ ਚੈੱਕ ਕਰਦਾ ਹੈ। ਇਸ ਚੈਕਿੰਗ ਦੀ ਵਿਸਥਾਰ ਸਹਿਤ ਰਿਪੋਰਟ SSP ਨੂੰ ਭੇਜੀ ਜਾਂਦੀ ਹੈ। ਜੇਕਰ ਕਿਸੇ ਥਾਂ ਤੇ ਅਸਲਾ ਘਟ ਜਾਵੇ ਤਾਂ ਜ਼ਿੰਮੇਵਾਰੀ ਸੰਬੰਧਿਤ ਥਾਣੇ ਦੇ ਮੁਨਸ਼ੀ ਦੀ ਹੁੰਦੀ ਹੈ। ਇਸ ਤੋਂ ਇਲਾਵਾ ਥਾਣੇ ਦਾ SHO ਵੀ ਅਸਲੇ ਜਾਂ ਰਿਕਾਰਡ ਨਾਲ ਛੇੜਛਾੜ ਲਈ ਜ਼ਿੰਮੇਵਾਰ ਹੁੰਦਾ ਹੈ। ਆਮ ਲੋਕਾਂ ਵੱਲੋਂ ਅਸਲਾ ਜਮ੍ਹਾਂ ਕਰਵਾਉਣ ਤੇ ਕਢਵਾਉਣ ਦੀ ਸਾਰੀ ਰਿਪੋਰਟ ਅਫਸਰਾਂ ਨੂੰ ਭੇਜਣ ਦੀ ਜ਼ਿੰਮੇਵਾਰੀ ਵੀ ਮੁਨਸ਼ੀ ਤੇ ਥਾਣਾ ਮੁਖੀ ਦੀ ਹੁੰਦੀ ਹੈ। ਜੇਕਰ ਕੋਤ 'ਚ ਅਸਲਾ ਘੱਟ ਮਿਲਦਾ ਹੈ ਤਾਂ ਮੁਨਸ਼ੀ ਤੇ SHO ਤੋਂ ਇਲਾਵਾ ਹਲਕੇ ਦਾ DSP ਖਿਲਾਫ ਵੀ ਕਾਰਵਾਈ ਕੀਤੀ ਜਾ ਸਕਦੀ ਹੈ।
ਤਾਂ ਮਾਮਲਾ ਬੜਾ ਗੰਭੀਰ ਹੈ ਕਿ ਉੱਥੋਂ ਅਸਲਾ ਗਾਇਬ ਹੋ ਜਾਣਾ, ਉੱਥੋਂ ਚੀਜ਼ਾਂ ਦੀ ਚੋਰੀ ਹੋ ਜਾਣੀ, ਜਿਨ੍ਹਾਂ ਦੇ ਹਿੱਸੇ ਸਮਾਜ ਨੂੰ ਮਹਿਫੂਜ਼ ਮਹਿਸੂਸ ਕਰਾਉਣ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿਹੜੇ ਚੋਰਾਂ ਨੂੰ ਫੜਦੇ ਹੈ ਉਹਨਾਂ ਦੇ ਤੇ ਹੀ ਚੋਰੀਆਂ ਦੀ ਵਾਰਦਾਤਾਂ ਸਾਹਮਣੇ ਆਉਣ ਤਾਂ ਮਾਮਲਾ ਚਿੰਤਾ ਵਾਲਾ ਹੈ, ਗੰਭੀਰਤਾ ਵਾਲਾ ਹੈ ਤੇ ਸੋਚਣ ਵਾਲਾ। ਪ੍ਰੋਗਰਾਮ ਦੀ ਕੇਸ ਟਾਈਮਲਾਈਨ ਦੇ ਵਿੱਚ ਇੰਨਾ ਹੀ। ਫਿਰ ਮਿਲਾਂਗੇ ਕਿਸੇ ਹੋਰ ਰਿਪੋਰਟ ਨਾਲ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।